ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਪਰਮਜੀਤ ਉਹਨਾਂ ਦੇ ਕੋਲ ਆਏ ਆ ਦੋਸਤੋ, ਪੰਮੇ ਵੀਰ ਉਹਨਾਂ ਦੇ ਕੋਲ ਆਏ ਆ। ਪਸ਼ੂ ਵਪਾਰ ਦਾ ਕੰਮ ਕਰਦੇ ਵੀਰ ਹੋਣੀ। ਦੋ ਚਾਰ ਦੋ ਚਾਰ ਨਗ ਜਿਹੜੇ ਆ ਦੋਸਤੋ ਵਪਾਰ ਲਾਈਨ ਦੇ ਵਿੱਚ ਇਸ ਕਿੱਲੇ ਦੇ ਉੱਪਰ ਪਸ਼ੂ ਆਏ ਰਹਿੰਦੇ ਆ, ਠੀਕ ਆ ਜੀ। ਪਨਗੋਟਾ ਪਿੰਡ ਬਿਲਕੁਲ ਨਜ਼ਦੀਕ ਪੱਟੀ, ਨਦੌਰ ਪਿੰਡ ਬਿਲਕੁਲ ਲਾਗੇ ਆ, ਰੱਤਾ ਗੁੱਦਾ, ਦਦੇਹਰ ਸਾਹਿਬ। ਸੋ ਪੱਟੀ ਤੋਂ ਵੀ ਤਕਰੀਬਨ ਕੋਈ ਦੋ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ ਵੀਰ ਪਰਮਜੀਤ ਸਿੰਘ ਉਹਨਾਂ ਦਾ ਘਰ। ਅੱਜ ਤਰੀਕ ਤੁਸੀਂ ਨੋਟ ਕਰ ਲਓ ਕਿਸਾਨ ਵੀਰੋ, ਗਿਆਰਾਂ ਫਰਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ ਸਾਢੇ ਬਾਰਾਂ ਇੱਕ ਵਜੇ ਦਾ। ਇੱਕ ਗੱਬਣ ਮੱਝ ਆਪਾਂ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ, ਤਿਆਰੀ ਦੇ ਉੱਤੇ ਹੀ ਆ। ਸੋ ਨੈਕਸਟ ਵੀ ਚੰਗੇ ਸੀਮੈਂਟ ਤੋਂ ਇਹ ਗੱਬਣ ਆ। ਬਾਕੀ ਪੂਰਾ ਸਰੀਰਕ ਢਾਂਚਾ, ਕੱਦ, ਹਾਈਟ, ਕਿੰਨਾ ਸਮਾਂ ਬਾਕੀ ਇਹਦਾ ਸੂਣ ਦਾ, ਠੀਕ ਹੈ ਜੀ, ਕੀ ਰੇਟ ਪੜਤਾ ਰਹਿਣ ਵਾਲਾ, ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਪਰਮਜੀਤ ਵੀਰ ਦੇ ਨਾਲ ਪੂਰੀ ਗੱਲਬਾਤ ਕਰਾਂਗੇ। ਕੋਈ ਵੀ ਭਰਾ ਇਸ ਕਿੱਲੇ ਤੋਂ ਪਸ਼ੂ ਖਰੀਦਣ ਆ ਰਿਹਾ, ਠੀਕ ਹੈ ਜੀ, ਤੇ ਆਪਣੀ ਬਣਦੀ ਸਰਦੀ ਜੋ ਤਸੱਲੀ ਹੈ, ਠੀਕ ਹੈ ਜੀ, ਉਹ ਜ਼ਰੂਰ ਯਕੀਨੀ ਬਣਾ ਲਿਓ, ਟਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਤੇ ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਪਰਮਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਾਰੇ ਹੀ ਭਰਾਵਾਂ Rajsandhu Farming ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਪੰਮੇ, ਠੀਕ ਠਾਕ?
ਬਹੁਤ ਵਧੀਆ ਜੀ ਸੰਧੂ ਸਾਹਿਬ, ਕਿਰਪਾ ਜੀ ਗੁਰੂ ਰਾਮਦਾਸ ਦੀ, ਵਧੀਆ ਜੀ।
ਸ਼ੁਕਰ ਹੈ ਮਾਲਕ ਦਾ।
ਹਾਂਜੀ
ਅੱਛਾ ਪਰਮਜੀਤ ਵੀਰ, ਬਹੁਤ ਸੋਹਣਾ ਇੱਕ ਨਗੀਨਾ ਚੰਗਾ ਤੋਹਫਾ ਲੈ ਕੇ ਆਏ ਜੀ।
ਹਾਂਜੀ ਸੰਧੂ ਸਾਹਿਬ।
ਠੀਕ ਹੈ ਜੀ। ਇਹ ਮੱਝ ਵੀਰ ਪਰਮਜੀਤ ਸੂਆ ਕਿੰਨਵਾਂ ਸੂ ਰਹੀ ਹੈ?
ਸੰਧੂ ਸਾਹਿਬ ਇਹ ਸੂਆ ਕਹਿਣ ਨੂੰ ਦੂਸਰਾ ਕਹਿ ਦਈਏ, ਪਰ ਝੂਠ ਕਿਉਂ ਬੋਲਣਾ, ਤੀਸਰਾ ਸੂਆ ਸੂਣਾ ਸੰਧੂ ਸਾਹਿਬ ਇਹਨੇ।
ਤੀਸਰਾ ਸੂਆ, ਠੀਕ ਆ।
ਹਾਂਜੀ ਹਾਂਜੀ
ਬਾਕੀ ਸਰੀਰਕ ਬਣਤਰ ਬਾਡੀ ਬੂਡੀ ਦੀ ਵੱਡੀ ਹੈ ਪੂਰੀ।
ਹਾਂਜੀ ਹਾਂਜੀ ਸੰਧੂ ਸਾਹਿਬ, ਵੇਖਣ ਨੂੰ ਤਾਂ ਦੂਸਰਾ ਹੀ ਲੱਗੂਗੀ, ਪਰ ਤੀਸਰਾ ਸੂਆ ਵਾ।
ਠੀਕ ਆ ਜੀ।
ਹਾਂਜੀ
ਅੱਛਾ ਪਰਮਜੀਤ ਵੀਰ, ਸਮਾਂ ਹਜੇ ਕਿੰਨਾ ਕੁ ਬਾਕੀ ਦਾ ਸੂਣ?
ਸੰਧੂ ਸਾਹਿਬ, ਇਹਦੇ ਕੱਲ ਨੂੰ ਬਾਰਾਂ ਤਰੀਕ ਨੂੰ ਦਿਨ ਪੂਰੇ ਆ, ਤੇ ਹੁਣ ਕਰਮ ਵਾਲੀ ਵੇਖੋ ਇੱਕ ਦੋ ਵੱਧ ਲੈ ਜੇ ਤੇ ਕੱਲ ਨੂੰ ਜਾਂ ਕਿਸ ਤਰ੍ਹਾਂ ਇੱਕ ਅੱਧਾ ਦਿਨ ਵੱਧ ਲੈ ਸਕਦੀ ਹੈ।
ਹਾਂਜੀ, ਹੂੰ ਹੂੰ ਠੀਕ ਆ। ਮਤਲਬ ਕਿ ਦਿਹਾੜੀ ਕੋਈ ਇੱਕ ਦੋ ਇੱਕ ਦੋ ਦੋ ਤਿੰਨ ਦਿਨਾਂ ਦੇ ਵਿੱਚ ਤਿਆਰੀ ਤੇ ਹੀ ਆ।
ਹਾਂਜੀ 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 ਬਿਲਕੁਲ ਸੰਧੂ ਸਾਹਿਬ, ਬਿਲਕੁਲ ਜੀ।
ਠੀਕ ਆ ਜੀ। ਲਓ ਦੋਸਤੋ, ਇੱਕ ਦੋ ਦਿਨ ਦੋ ਦਿਨ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਕਰਮਾਂ ਵਾਲੀ ਸੂਪ ਹੋਊਗੀ। ਤਿਆਰੀ ਆਲਮੋਸਟ ਕੰਪਲੀਟ ਕਰੀ ਬੈਠੀ ਆ। ਹਵਾਨੇ ਚੱਡੇ ਦੀ ਸਾਫ ਸੁਥਰੀ ਆ। ਬਾਕੀ ਸਪੇਸ ਵੰਡ ਆਪਸੀ ਥਣਾਂ ਦੇ ਵਿੱਚ ਤੁਹਾਡੇ ਸਾਹਮਣੇ ਆ। ਥਣ ਬਹੁਤ ਸੋਹਣਾ, ਠੀਕ ਆ ਜੀ, ਮੋਟਾ ਥਣ ਆ, ਚਵਾਈ ਪੋਲੀ ਰਹੂਗੀ, ਠੀਕ ਆ ਜੀ। ਕੋਈ ਭਰਾ ਟਿੱਪ ਕੇ ਆਪਣੀ ਤਸੱਲੀ ਕਰ ਲੇ, ਟਿੱਪਣ ਤੁੱਪਣ ਪੋਲੀ ਰਹੂਗੀ, ਠੀਕ ਆ ਜੀ। ਕੋਈ ਵੀਰ ਆਨਲਾਈਨ ਤਸੱਲੀ ਕਰਵਾਉਣੀ ਚਾਹੁੰਦਾ ਤੇ ਉਹ ਵੀ ਤੁਸੀਂ ਓਨਰ ਮਾਲਕ ਦੇ ਨਾਲ ਵੀਡੀਓ ਕਾਲ ਕਰਕੇ ਤਸੱਲੀ ਕਰਵਾ ਸਕਦੇ ਹੋ।
ਹਾਂਜੀ ਬਿਲਕੁਲ ਸੰਧੂ ਸਾਹਿਬ, ਜਿਸ ਤਰ੍ਹਾਂ ਵੀ ਸੰਧੂ ਸਾਹਿਬ ਅਗਲੇ ਨੂੰ ਭਰਾ ਨੂੰ ਹੋਊਗਾ ਉਸੇ ਤਰ੍ਹਾਂ ਇੱਥੇ ਆ ਜੇ ਆਨਲਾਈਨ, ਜਿਸ ਤਰ੍ਹਾਂ ਵੀ ਕੋਈ ਗੱਲ ਨਹੀਂ, ਵੀਡੀਓ ਤੇ ਆਪਾਂ ਤੇ ਪਤਾਂਗੇ, ਵੀਡੀਓ ਕਾਲ ਵਾਲੇ ਇੱਥੇ ਆ ਜੇ, ਗੱਲ ਹੀ ਕੋਈ ਨਹੀਂ।
ਹਾਂਜੀ, ਠੀਕ ਆ ਜੀ। ਬਾਕੀ ਵੀਰ ਪੰਮੇ ਵੀਰ, ਬਾਕੀ ਹੈ ਥੋੜੀ ਜਿਹੀ ਮੈਨੂੰ ਸੌਖੀ ਲੱਗਦੀ ਹੈ ਵੀ ਹਜੇ ਦੋ ਦਿਨ ਤਿੰਨ ਦਿਨ ਵੈਸੇ ਕੱਢ ਵੀ ਜਾਣੇ ਚਾਹੀਦੇ ਆ।
ਹਾਂ ਸੰਧੂ ਸਾਹਿਬ, ਬਹੁਤ ਚੰਗੀ ਸ਼ੌਂਕ ਨਾਲ ਸਾਂਭੀ ਆ, ਤੇ ਸੰਧੂ ਸਾਹਿਬ ਅੱਗੇ ਵੀ ਬਹੁਤ ਵਧੀਆ ਸੀਮਨ ਤੋਂ ਪ੍ਰੈਗਨੈਂਟ ਵਾ।
ਹਾਂ
ਇਹ ਨਾ ਮਨਜੀਤ ਮਲਕ ਭਾਈ ਆ ਜਿਹੜੇ ਬੈਸਵਾਲ ਹਰਿਆਣੇ ਦੇ, ਉਹਨਾਂ ਦੇ ਬੁੱਲ ਤੋਂ ਪ੍ਰੈਗਨੈਂਟ ਆ।
ਠੀਕ ਆ ਜੀ। ਹਾਂਜੀ ਹਾਂਜੀ ਠੀਕ ਆ ਜੀ।
ਆਪਾਂ ਸਾਰਾ ਰਿਕਾਰਡ, ਇਹ ਨਹੀਂ ਝੂਠ ਵਾਲੀ ਗੱਲ ਆ।
ਠੀਕ ਆ ਜੀ। ਵੀ
ਪੰਦਰਾਂ ਸੌ ਰੁਪਏ ਦਾ ਡਾਕਟਰ ਨੇ ਟੀਕਾ ਭਰਿਆ, ਸਾਰਾ ਆਪਾਂ ਰਿਕਾਰਡ ਦੇ ਸਕਦੇ ਹਾਂ।
ਬੁੱਲ ਚੰਗਾ, ਦਿਲਬਾਗ ਬੁੱਲ ਜਿਹੜਾ, ਉਸੇ ਦਿਲਬਾਗ ਬੁੱਲ ਤੋਂ।
ਹਾਂਜੀ ਹਾਂਜੀ ਸੰਧੂ ਸਾਹਿਬ ਇਸ ਤਰ੍ਹਾਂ। ਹਾਂਜੀ ਸੰਧੂ ਸਾਹਿਬ ਬਿਲਕੁਲ ਇਸ ਗੱਲ ਦੀ ਗਾਰੰਟੀ ਹੋਊਗੀ ਜੀ, ਜਿੱਥੋਂ ਆਪਾਂ ਲਈ ਆ ਉਹਨਾਂ।
ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਦੋਸਤੋ, ਦਿਲਬਾਗ ਬੁੱਲ ਤੋਂ ਅੱਗੇ ਨੈਕਸਟ ਇਹ ਗੱਭਣ ਆ, ਠੀਕ ਹੈ ਜੀ। ਭੈਂਸਵਾਲ ਪਿੰਡ, ਭਾਈ ਮਨਜੀਤ ਮਲਕ ਹੋਣਾ ਦਾ ਜਿਹੜਾ ਬੁੱਲ ਆ, ਠੀਕ ਆ ਜੀ, ਦਿਲਬਾਗ ਬੁੱਲ, ਉਸ ਬੁੱਲ ਤੋਂ ਇਹ ਗੱਭਣ ਆ।
ਹਾਂਜੀ
ਬਹੁਤ ਸੋਹਣੀ ਚੰਗੀ ਚੌੜੇ ਪਿੱਠ ਪੁੜੇ ਦੇ ਵਿੱਚ ਆ, ਹੱਡੀ ਬਿਲਕੁਲ ਸਿੰਗਲ, ਪਤਲਾ ਚੰਮ ਤੇ ਬਾਕੀ ਹਾਈਟ ਕੱਦ ਬਹੁਤ ਵਧੀਆ, ਠੀਕ ਆ ਜੀ। ਕੋਈ ਦੂਰੋਂ ਨੇੜਿਓਂ ਮੇਰਾ ਭਰਾ ਆ ਰਿਹਾ, ਠੀਕ ਆ ਜੀ, ਉਸ ਅਕੋਰਡਿੰਗ ਤੁਸੀਂ ਗੱਲਬਾਤ ਕਰ ਲਿਓ। ਹਾਈਟ ਕੱਦ ਬਹੁਤ ਸੋਹਣਾ, ਹਵਾਨੇ ਚੱਡੇ ਦੀ ਸਾਫ, ਠੀਕ ਆ ਜੀ, ਲੇਵਟੀ ਲੁਪਟੀ ਬਹੁਤ ਸੋਹਣੀ ਆ, ਟਿਕਾਣੇ ਤੇ ਆ। ਅੱਗੋਂ ਸਟਾਰਟਿੰਗ ਹੋ ਗਏ ਬੈਕ ਸਾਈਡ ਸੂ ਤੱਕ ਜਿਹੜਾ ਦੋਸਤੋ ਲੇਵਾ ਬਣਾਈ ਖੜੀ ਆ ਕਰਮ ਵਾਲੀ।
ਸੰਧੂ ਸਾਹਿਬ, ਬਹੁਤ ਵਧੀਆ ਸਾਂਭੀ ਆ ਘਰ ਵਾਲਿਆਂ ਨੇ ਤੇ ਚੰਗਾ ਦੁੱਧ ਸੰਧੂ ਸਾਹਿਬ ਪਾਊਗੀ ਮੈਂ।
ਹਾਂਜੀ ਬਿਲਕੁਲ ਜੀ।
ਹਾਂਜੀ ਹਾਂਜੀ
ਅੱਗੇ ਨੈਕਸਟ ਵੀ ਵੀਰ ਪਰਮਜੀਤ, ਜਦੋਂ ਕੋਈ ਚੰਗਾ ਸੀਮਨ ਰਖਵਾਇਆ ਹੋਵੇ ਤੇ ਅੱਗੇ ਜੇਕਰ ਕੱਟੀ ਆ ਜਾਏ ਬੜੀ ਸੋਹਣੀ ਆਸ ਹੋ ਜਾਂਦੀ।
ਬਿਲਕੁਲ ਸੰਧੂ ਸਾਹਿਬ, ਝਾਕ ਹੋ ਜਾਂਦੀ ਹੈ ਜੀ, ਇੱਕ ਤੋਂ ਦੋ ਹੋ ਜਾਂਦੀਆਂ ਵਾ।
ਲਓ ਵੀ ਇੱਕ ਤੋਂ ਦੋ ਹੋ ਜਾਂਦੀਆਂ ਦੋਸਤੋ, ਨਾਲ ਦੀ ਨਾਲ ਹੀ ਆਪਣੇ ਘਰੇ ਕੋਈ ਚੰਗੇ ਨਸਲ ਬਰੀਡ ਦੇ ਵਿੱਚ ਕੋਈ ਚੰਗਾ ਬੱਚਾ ਆ ਜਾਵੇ, ਚਾਹੇ ਫੀਮੇਲ ਆ ਚਾਹੇ ਮੇਲ ਆ, ਠੀਕ ਆ ਜੀ।
ਹਾਂਜੀ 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 ਹਾਂਜੀ
ਸੋ ਵਾਧੇ ਦਾ ਹੀ ਆ ਕੰਮ। ਆ ਦੇਖੋ,
ਬਾਕੀ ਸੰਧੂ ਸਾਹਿਬ, ਜਿਹੜਾ ਆਪਾਂ ਇਹ ਸੀਮਨ ਦੱਸਿਆ, ਇਹ ਐਵੇਂ ਗੱਲਾਂ ਵਾਲਾ ਨਹੀਂ, ਅਗਲੇ ਨੂੰ ਲਿਖਤੀ ਵੀ ਦੇ ਸਕਦੇ ਹਾਂ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ ਗਾੜੀ ਕੱਟੇ ਕੱਟੀ ਦੀ ਕਿਸਮਤ ਆ ਸੰਧੂ ਸਾਹਿਬ।
ਲਓ ਵੀ ਔਨ ਰਿਕਾਰਡ ਦੋਸਤੋ ਗੱਲਬਾਤ ਆ, ਠੀਕ ਹੈ ਜੀ। ਕੋਈ ਭਰਾ ਵੈਰੀਫਾਈ ਕਰਨੀ ਚਾਹੁੰਦਾ ਗੱਲਬਾਤ ਤੇ ਜਿੱਥੋਂ ਓਨਰ ਤੋਂ ਪਿੱਛੋਂ ਖਰੀਦੀ ਗਈ ਹੈ ਇਹ ਮੱਝ, ਠੀਕ ਹੈ ਜੀ, ਉਹ ਤੁਸੀਂ ਰਿਕਾਰਡ ਪ੍ਰੋਪਰ ਲੈ ਵੀ ਸਕਦੇ ਜੇ।
ਹਾਂਜੀ ਹਾਂਜੀ
ਹਾਈਟ ਕੱਦ ਸੋਹਣਾ। ਬਾਕੀ ਵੀਰ ਪਰਮਜੀਤ ਅੰਦਰ ਅੰਦਰ ਇੱਕ ਦੋ ਵਾਰੀ ਗੇੜੇ ਜ਼ਰੂਰ ਕਢਾ ਦੋ ਤੋਰ ਤੇ ਆ ਜੀ।
ਠੀਕ ਠੀਕ ਆ ਜੀ ਸੰਧੂ ਸਾਹਿਬ।
ਆਹ ਦੇਖੋ ਜੀ, ਸੋ ਬਹੁਤ ਖੂਬਸੂਰਤ ਦੋਸਤੋ ਹਵਾਨਾ ਚੱਡਾ, ਠੀਕ ਆ ਜੀ, ਬਹੁਤ ਸੋਹਣੀ ਸ਼ਾਈਨ ਕਰਦਾ ਪਿੰਡਾ, ਪਤਲੇ ਪਿੰਡੇ ਦੀ ਆ।
ਸੰਧੂ ਸਾਹਿਬ, ਬਿਲਕੁਲ ਅੱਖਾਂ ਦੋਵੇਂ, ਮੱਥਾ ਬਿਲਕੁਲ ਇੱਕ ਬਰਾਬਰ, ਅੱਖਾਂ ਕਾਲੀਆਂ,
ਹਾਂਜੀ ਆਹ ਦੇਖੋ ਜੀ, ਸੋ ਚੱਡੇ ਲੇਵੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ। ਮੇਨ ਗੱਲ ਜਿਹੜੀ ਆ ਦੋਸਤੋ, ਕਿਸੇ ਭਰਾ ਨੇ ਮਿਲਕ ਪਰਪਸ ਵਾਸਤੇ ਪਸ਼ੂ ਖਰੀਦਣਾ ਹੁੰਦਾ,
ਟਿੱਪਣ ਵੀ ਸੰਧੂ ਸਾਹਿਬ ਬਹੁਤ ਜ਼ਿਆਦੀ ਪੋਲੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ
ਅੱਛਾ ਪਰਮਜੀਤ ਵੀਰੇ, ਕੋਈ ਆਨਲਾਈਨ ਆਪਣੇ ਨਾਲ ਸੌਦਾ ਕਰਦਾ ਪਿਆ, ਕੋਈ ਦੂਰੋਂ ਨੇੜਿਓਂ ਮੰਗਾ ਰਿਹਾ ਤੇ ਭਾਰ ਪਿੱਛੇ ਦੀ ਵੀ ਤਸੱਲੀ ਗਰੰਟੀ?
ਬਿਲਕੁਲ ਸੰਧੂ ਸਾਹਿਬ, ਥਣਾਂ ਦੀ ਤੇ ਪਿੱਛੇ ਦੀ ਗਾਰੰਟੀ ਹੋਊਗੀ, ਦੋ ਚੀਜ਼ਾਂ ਦੀ ਸੰਧੂ ਸਾਹਿਬ।
ਓਕੇ। ਲਓ ਵੀ ਦੋਸਤੋ ਕਰੋ ਚੈੱਕ ਸੀਗਾ ਜੀ। ਹਾਈਟ ਸੋਹਣੀ ਆ, ਵੇਲ ਬੁਲ ਸਪੈਸ਼ਲ ਆ ਤੇ ਬਾਕੀ ਭਾਰ ਪਿੱਛੇ ਤੋਂ ਪੂਰੀ ਗਾਰੰਟੀ ਤਸੱਲੀ ਆ ਤੇ ਪੂਰੀ ਤਸੱਲੀ ਗਾਰੰਟੀ ਤੇ ਤੁਸੀਂ ਸੌਦਾ ਵੀ ਕਰ ਸਕਦੇ ਹੋ, ਠੀਕ ਆ ਜੀ। ਆਨਲਾਈਨ ਕੋਈ ਭਰਾ ਖਰੀਦਦਾਰੀ ਕਰਨੀ ਚਾਹੁੰਦਾ, ਹਵਾਨੇ ਚੱਡੇ ਦੀ ਸਾਫ ਸੁਥਰੀ ਆ, ਠੀਕ ਆ ਜੀ। ਸੋਹਣਾ ਪਿੱਠ ਪੁੜਾ ਲੱਗਾ ਕਰਮ ਵਾਲੀ ਨੂੰ। ਆਹ ਦੇਖੋ,
ਬਿਲਕੁਲ ਸੰਧੂ ਸਾਹਿਬ, ਉੱਤੋਂ ਪੱਧਰੀ, ਪਿੱਠ ਪੁੜੇ ਸੰਵੀ, ਕੋਈ ਵੀ ਕਮੀ ਨਹੀਂ ਕਰਮ ਵਾਲੀ ਦੇ ਵਿੱਚ।
ਆਹ
ਖੜ ਜਾ ਬੇਟਾ।
ਠੀਕ ਹੈ, ਚੰਗੀ ਹੈ। ਮੈਂ ਪਰਮਜੀਤ ਵੀਰੇ ਕੀ ਡਿਮਾਂਡ ਕਰਤੀ ਆ, ਕੀ ਮੁੱਲ ਕਰਦੇ ਪਏ ਦਾ, ਕਿੰਨੇ ਦੀ ਦਈਏ?
ਡਿਮਾਂਡ ਸੰਧੂ ਸਾਹਿਬ, ਮੈਂ ਤਾਂ ਨਾ ਤੁਸੀਂ ਭਰਾ ਜੀ ਤੁਸੀਂ ਦੱਸ ਦਿਓ, ਰੋਜ਼ ਵੀਡੀਓ ਬਣਾਉਂਦੇ, ਜਿੰਨੇ ਕੁ ਦੀ ਮੱਝ ਤੁਸੀਂ ਦੱਸ ਦਿਓ।
ਨਹੀਂ ਫਿਰ ਵੀ ਚਲੋ ਤੁਹਾਡੀ ਸਹਿ ਸ਼ੈ ਆ, ਆਪਾਂ ਦੱਸੀਏ ਵੀਰਾਂ ਨੂੰ ਵੀ ਕਿੰਨੇ ਕੁ ਦੀ ਦੇਣੀ ਆ, ਬਾਕੀ ਮਾਨਤਾਨ ਆਪਣੇ ਭੈਣਾਂ ਭਰਾਵਾਂ ਦੇ ਉੱਪਰ ਛੱਡ ਦਾਂਗੇ ਵੀ ਜਿੰਨਾ ਕੁ ਕਰਾਉਣਗੇ ਜਾਇਜ਼ ਤੋਂ ਜਾਇਜ਼ ਉਸ ਹਿਸਾਬ ਨਾਲ ਤੁਸੀਂ ਦੇ ਦਿਆ ਜੀ।
ਬਿਲਕੁਲ ਸੰਧੂ ਸਾਹਿਬ, ਇੱਕ ਵੀਹ ਵੱਟ ਲਈਏ।
ਇੱਕ ਵੀਹ ਵੱਟ ਲਓ ਮਹਾਰਾਜ, ਕੋਈ ਡਰ ਥੋੜੀ ਆ ਵੱਟਣ ਦਾ, ਚੰਗੀ ਆ ਮੈਂ ਚੰਗੀ ਆ।
ਬਿਲਕੁਲ ਸੰਧੂ ਸਾਹਿਬ।
ਬਾਕੀ ਚਲੋ ਜਿਵੇਂ ਸਾਰੇ ਵੀਰਾਂ ਨੇ ਤੁਰ ਫਿਰ ਕੇ ਮੇਲਾ ਵੇਖਿਆ ਹੁੰਦਾ, ਸਾਰਿਆਂ ਨੂੰ ਪਤਾ, ਕੋਈ ਅਣਜਾਣ ਨਹੀਂ ਹੈਗਾ। ਪਰ ਆਪਾਂ ਕਿੰਨੇ ਦੀ ਦੇ ਰਹੇ ਆ?
ਸੰਧੂ ਸਾਹਿਬ, ਇੱਕ ਸੋਲਾਂ ਦੀ ਸੰਧੂ ਸਾਹਿਬ ਦੇ ਦਈਏ।
ਇੱਕ ਸੋਲਾਂ ਦੀ।
ਹਾਂਜੀ
ਐਨ ਕਸਰਾਂ ਕੁਸਰਾਂ ਕੱਢ ਕੇ
ਤੁਸੀਂ ਦੱਸ ਦਿਓ ਜੇ ਕੋਈ ਥੋੜੀ ਬਾਲੀ ਤੁਹਾਨੂੰ ਲੱਗਦੀ ਹੈ ਤੇ ਕੋਈ ਗੱਲ ਨਹੀਂ।
ਬਾਕੀ ਆਪਦੇ ਮੂੰਹੋਂ ਤੁਸੀਂ ਕਰ ਦਿਓ।
ਇੱਕ ਹਜ਼ਾਰ ਚਲੋ ਤਿੰਨ ਸੌ ਹੋਰ ਇੱਕ ਪੰਦਰਾਂ ਦੀ ਆਪਾਂ ਮੱਝ ਦੇ ਦਿੰਦੇ।
ਪੰਦਰਾਂ ਦੇ।
ਹਾਂਜੀ ਹਾਂਜੀ
ਲਓ ਵੀ ਇੱਕ ਪੰਦਰਾਂ ਦੀ ਦੋਸਤੋ ਵੀਰ ਪਰਮਜੀਤਾਂ ਦਾ ਵੀ ਇਹ ਮੱਝ ਆਪਾਂ ਦੇ ਦਿਆਂਗੇ ਇੱਕ ਲੱਖ ਪੰਦਰਾਂ ਹਜ਼ਾਰ ਦੀ, ਠੀਕ ਆ ਜੀ। ਤੇ ਬਾਕੀ ਪਸੰਦ ਆਊਗੀ ਤੁਹਾਨੂੰ ਤੋ ਤਿਆਰੀ ਦੋਸਤੋ ਕੰਪਲੀਟ ਕਰੀ ਬੈਠੀ ਆ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਠੀਕ ਆ ਜੀ। ਤੇ ਟਿੱਪ ਕੇ ਜਿੱਦਾਂ ਮਰਜ਼ੀ ਤਸੱਲੀ ਕਰ ਲਿਓ। ਤੇ ਦੁੱਧ ਤੱਕ ਸੇਵਾ ਦਾ ਜਿੱਦਾਂ ਜਿੱਦਾਂ ਦੋਸਤੋ ਆਪਾਂ ਚੰਗੀ ਸੇਵਾ ਕਰ ਲਾਂਗੇ, ਦੁੱਧ ਕਰਮ ਵਾਲੀ ਚੰਗਾ ਚਵਾ ਜੂਗੀ, ਠੀਕ ਆ।
ਬਿਲਕੁਲ ਸੰਧੂ ਸਾਹਿਬ।
ਬਹੁਤ ਵਧੀਆ।
ਇਹ ਸੰਧੂ ਸਾਹਿਬ ਮੈਂ ਇਹਨੂੰ ਤਲਿਆਰੀ ਪਾਤੀ ਉੱਥੇ ਤੇ ਮਾਲੋ ਮਾੜੇ ਨਾਰਮਲ ਪੈਂਖੜ ਨਾਲ ਹੀ ਰਹੀ ਆ ਵਿਚਾਰੀ, ਗੱਲ ਹੀ ਕੋਈ ਨਹੀਂ।
ਠੀਕ ਹੈ ਠੀਕ ਹੈ ਠੀਕ ਹੈ
ਹਾਂਜੀ ਹਾਂਜੀ ਹੁਣ ਆਈ ਕਰਕੇ ਮੋਰੀ ਮਾਰੀ ਗਾਨੀ ਗੁਨੀ ਪਾਈ ਆ ਤਾਂ ਥੋੜਾ ਡੰਗਰ ਤਬਕਦਾ, ਵੈਸੇ ਤੇ ਕਰਮ ਵਾਲੀ ਨੂੰ ਕੋਈ ਗੱਲਬਾਤ ਹੀ ਨਹੀਂ।
ਠੀਕ ਹੈ ਜੀ। ਹਾਂ ਨਹੀਂ ਚੰਗੀ ਆ, ਬਹੁਤ ਵਧੀਆ ਢਾਂਚੇ ਢੂੰਚੇ ਦੀ ਆ ਵੀਰ।
ਹਾਂਜੀ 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 ਹਾਂਜੀ
ਠੀਕ ਆ, ਓਕੇ ਪਰਮਜੀਤ ਵੀਰੇ, ਇੱਕ ਕੰਟੈਕਟ ਨੰਬਰ ਆਪਣੇ ਕਰ ਦਿਓ ਸਾਂਝੇ।
ਸੰਧੂ ਸਾਹਿਬ ਕੰਟੈਕਟ ਨੰਬਰ ਅਠਾਸੀ ਸੱਤ ਪੱਚੀ ਪੈਂਹਠ ਨੌ ਤੀਹ, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਠੀਕ ਹੈ ਵੀਰੇ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਪਰਮਜੀਤ ਗਿੱਲ, ਡੇਅਰੀ ਫਾਰਮ ਪਿੰਡ ਪਨਗੋਟੇ, ਅੱਜ ਆਪਣੀ ਵਿਜ- ਵਿਸ਼ੇਸ਼ ਵਿਜ਼ਿਟ ਸੀਗੀ, ਠੀਕ ਹੈ ਜੀ। ਬਾਕੀ ਪਸ਼ੂ ਇੱਥੇ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ, ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਉਹ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।